ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Nirpakh Awaaz ਤੇ ਤੇ ਮੌਸਮ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਸਵੇਰ ਦਾ ਸਮਾਂ ਸੱਤ ਵੱਜ ਕੇ ਅਠੱਤੀ ਮਿੰਟ ਹੋ ਚੁੱਕੇ ਹਨ। ਸੂਰਜ ਦੇਵਤਾ ਦੇ ਦਰਸ਼ਨ ਹੋ ਰਹੇ ਹਨ। ਸੂਰਜ ਚੜ੍ਹ ਚੁੱਕਿਆ ਹੈ, ਦਿਨ ਚੜ੍ਹ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਮੌਸਮ ਜਿਹੜਾ ਕਿ ਚਾਰ ਚੁਫੇਰੇ ਸਾਫ਼ ਜਿਹੜਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ, ਬੱਦਲ ਬਿਲਕੁਲ ਵੀ ਦੇਖਣ ਨੂੰ ਨਹੀਂ ਮਿਲ ਰਹੇ। ਬੇਸ਼ੱਕ ਭਾਵੇਂ ਹੁਣ ਸਾਨੂੰ ਜਿਹੜਾ ਕਿ ਅੱਠ ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਦੇ ਸਮੇਂ ਜਿਹੜਾ ਕਿ ਮੌਸਮ ਥੋੜ੍ਹਾ ਠੰਡਾ ਲੱਗ ਰਿਹਾ ਹੈ, ਇੰਨਾ ਜ਼ਿਆਦਾ ਨਹੀਂ, ਠੀਕ ਠਾਕ ਜਿਹਾ ਹੈ। ਸ਼ਾਮ ਸਵੇਰ ਦੀ ਠੰਡ ਹੈ। ਤੇ ਦੁਪਹਿਰ ਦੀ ਗੱਲ ਕਰੀਏ ਤਾਂ ਦੁਪਹਿਰ ਦੇ ਸਮੇਂ ਜਿਹੜਾ ਕਿ ਇਸ ਪੈ ਰਹੀ ਠੰਡ ਤੋਂ ਵਧੀਆ ਰਾਹਤ ਮਿਲੇਗੀ, ਕਿਉਂਕਿ ਦੋ ਢਾਈ ਵਜੇ ਦੇ ਕਰੀਬ ਜਿਹੜਾ ਕਿ ਟੈਂਪਰੇਚਰ ਆ ਉਹ ਚੌਵੀ ਡਿਗਰੀ ਤੱਕ ਪਹੁੰਚ ਜਾਏਗਾ, ਜਿਸ ਦੇ ਨਾਲ ਪੈ ਰਹੀ ਇਸ ਠੰਡ ਤੋਂ ਰਾਹਤ ਮਿਲੇਗੀ। ਅਤੇ ਸ਼ਾਮ ਦੇ ਸਮੇਂ ਜਿਹੜਾ ਕਿ ਛੇ ਵੱਜ ਕੇ ਨੌ ਮਿੰਟਾਂ ਤੇ ਸੂਰਜ ਛਿਪੇਗਾ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਅਤੇ ਮੌਸਮ ਅਪਡੇਟ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।